ਜਦੋਂ ਵੀ ਆਜ਼ਾਦੀ ਦੀ ਲੜਾਈ ਦੀ ਗੱਲ ਚੱਲਦੀ ਹੈ ਤਾਂ ਉਸ ਸੰਘਰਸ਼ ਦੇ ਵਿੱਚ ਆਪਣੀਆਂ ਜਾਨਾਂ ਗਵਾਉਣ ਵਾਲੇ ਯੋਧਿਆਂ ਦਾ ਜ਼ਿਕਰ ਅਸੀਂ ਕਰਦੇ ਹਾਂ, ਪਰ ਕਦੀ-ਕਦੀ ਇੰਜ ਵੀ ਲੱਗਦਾ ਹੁੰਦਾ ਕਿ ਉਹਨਾਂ ਯੋਧਿਆਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਦਾ ਜ਼ਿਕਰ ਕਰਨਾ ਭੁੱਲ ਜਾਂਦੇ ਹਾਂ। ਪੰਜਾਬ ਦੇ ਵੱਲੋਂ ਇੱਕ ਪਹਿਲ ਕੀਤੀ ਗਈ, ਸ਼ਹੀਦ ਆਜ਼ਮ Bhagat singh ਹੋਰਾਂ ਦੇ Mata Vidhiavati ਦੀ ਯਾਦ ਦੇ ਵਿੱਚ ਇੱਕ ਸਮਾਰਕ ਬਣਾਇਆ ਗਿਆ। ਦਰਅਸਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਹਿਸੀਲ Garhshankar ਦੇ ਵਿੱਚ ਪਿੰਡ ਪੈਂਦਾ ਹੈ ਜੀ Moranwali. ਇਹ Moranwali Bhagat singh ਦਾ ਨਾਨਕਾ ਪਿੰਡ ਹੈ ਔਰ ਇੱਥੇ ਉਹਨਾਂ ਦੀ ਮਾਤਾ ਦੀ ਯਾਦ ਦੇ ਵਿੱਚ ਸਮਾਰਕ ਬਣਾਇਆ ਗਿਆ। ਸਾਲ ਦੋ ਹਜ਼ਾਰ ਅੱਠ ਦੇ ਵਿੱਚ ਉਸ ਸਮੇਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਪੰਜ ਕਰੋੜ ਦੀ ਰਾਸ਼ੀ ਜਿਹੜੀ ਆ ਇਸ ਸਮਾਰਕ ਦੇ ਲਈ ਜਾਰੀ ਕੀਤੀ। ਨੌ ਦੇ ਵਿੱਚ ਅੰਬਿਕਾ ਸੋਨੀ ਜਿਹੜੀ ਉਸ ਸਮੇਂ ਕੇਂਦਰੀ ਮੰਤਰੀ ਸੀ, ਉਹਦੇ ਵੱਲੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਤੇ ਲਗਭਗ ਸਤਾਰਾਂ ਦੇ ਨੇੜੇ ਜਾ ਕੇ ਇਹਦਾ ਕੰਮ ਮੁਕੰਮਲ ਹੋ ਗਿਆ ਸੀਗਾ। ਪਰ ਅਜੇ ਜੇ ਗੱਲ ਕਰੀਏ ਇਸ ਸਮਾਰਕ ਦੀ ਤੇ ਚਾਹੇ ਸੂਬਾ ਸਰਕਾਰ ਹੈ ਚਾਹੇ ਕੇਂਦਰ ਦੀ ਸਰਕਾਰ ਹੈ, ਇਸ ਸਮਾਰਕ ਨੂੰ ਲੈ ਕੇ ਬਿਲਕੁਲ ਹੀ ਨਾ ਪੱਖੀ ਰਵੱਈਆ ਅਖਤਿਆਰ ਕਰਦੀ ਨਜ਼ਰ ਆ ਰਹੀ ਹੈ। ਚੌਕੀਦਾਰ ਰੱਖਿਆ ਹੁੰਦਾ ਸੀਗਾ, ਉਹਦੀ ਜਿਹੜੀ ਪੇਮੈਂਟ ਹੈ, ਤਨਖਾਹ ਆ, ਇਸ ਸਮੇਂ ਪਿੰਡ ਦੇ ਲੋਕ ਆਪਣੀ ਜੇਬ ਦੇ ਵਿੱਚੋਂ ਦੇ ਰਹੇ ਆ। ਜਿਹੜੀ ਇੱਥੇ ਰੌਸ਼ਨੀ ਹੈ ਉਹਦੇ ਬਿਜਲੀ ਦਾ ਬਿੱਲ ਪਿੰਡ ਵਾਲਿਆਂ ਵੱਲੋਂ ਤਾਰਿਆ ਜਾ ਰਿਹਾ ਹੈ। ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਕਰਕੇ ਪਿੰਡ ਦੇ ਲੋਕ ਇਸ ਗੱਲੋਂ ਨਿਰਾਸ਼ ਤੇ ਨਾਰਾਜ਼ ਨਜ਼ਰ ਆ ਰਹੇ ਨੇ ਕਿ ਸਰਕਾਰਾਂ ਨੇ ਇਹ ਸਮਾਰਕ ਬਣਵਾ ਤਾਂ ਦਿੱਤਾ ਏ, ਪਰ ਇਹਦੀ ਸਾਂਭ ਸੰਭਾਲ ਜਾਂ ਉਹਨਾਂ ਸ਼ਹੀਦਾਂ ਦੇ ਮਾਵਾਂ ਜਿਹੜੀਆਂ ਨੇ ਉਹਨਾਂ ਦੀ ਸ਼ਹਾਦਤ ਨੂੰ ਦੇਖਦਿਆਂ ਹੋਇਆਂ ਜਿੰਨਾ ਧਿਆਨ ਇਸ ਸਮਾਰਕ ਤੇ ਦੇਣਾ ਚਾਹੀਦਾ ਸੀਗਾ ਉਹ ਇਹਨਾਂ ਸਰਕਾਰਾਂ ਵੱਲੋਂ ਨਹੀਂ ਦਿੱਤਾ ਜਾ ਰਿਹਾ।
ਇਸ ਸਮਾਰਕ ਦੀ ਸਾਰਣੀ ਲਈ ਇਹ ਲਾਵਾਰਸ ਪਈ ਆ। ਛੇ ਮਹੀਨੇ ਪਹਿਲਾਂ ਕੰਮ ਚੱਲਦੇ ਸਿਕਿਉਰਿਟੀ ਹੁੰਦੀ ਸੀ, ਇਸ ਵੇਲੇ ਨਾ ਕੋਈ ਸਿਕਿਉਰਿਟੀ ਹੈ, ਨਾ ਇੱਥੇ ਕੋਈ ਸੇਵਾਦਾਰ ਹੈ। ਆਪਣੇ ਤੌਰ 'ਤੇ ਮੈਂ Mata Vidhiavati ਵੈਲਫੇਅਰ ਟਰਸਟ ਦਾ ਪ੍ਰਧਾਨ ਹੋਣ ਦੇ ਨਾਤੇ ਇੱਕ ਸੇਵਾਦਾਰ ਰੱਖਿਆ ਹੋਇਆ ਹੈ, ਜਿਸ ਨੂੰ ਤਿੰਨ ਹਜ਼ਾਰ ਰੁਪਏ ਮਹੀਨਾ ਆਪਣੇ ਪੱਲਿਓਂ ਦਿੰਦਾ, ਚਾਰ ਹਜ਼ਾਰ ਰੁਪਏ ਬਿਜਲੀ ਦਾ ਬਿੱਲ ਆ ਜਾਂਦਾ, ਉਹ ਪੱਲਿਓਂ ਭਰਦਾ ਹਾਂ। ਕਿਸੇ ਵੀ ਸਰਕਾਰ ਦੇ ਕੋਲੋਂ, ਨਾ ਪੰਜਾਬ ਸਰਕਾਰ ਕੋਲੋਂ, ਨਾ ਸੈਂਟਰ ਸਰਕਾਰ ਕੋਲੋਂ ਸਤਾਰਾਂ ਤੇ ਬਾਅਦ ਸਾਨੂੰ ਕੋਈ ਇੱਕ ਪੈਸਾ ਮਿਲਿਆ ਹੈ। ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਐਡੇ ਵੱਡੇ ਸ਼ਹੀਦ ਦੀ ਮਾਤਾ ਦਾ ਸਮਾਰਕ ਹੋਵੇ, ਇਹਦੀ ਦੇਖਭਾਲ ਨਾ ਹੋਵੇ, ਇਹਨੂੰ ਲਵਾਰਸ ਛੱਡਿਆ ਜਾਵੇ, ਬਹੁਤ ਮਾੜੀ ਗੱਲ ਹੈ ਦੋਵਾਂ ਸਰਕਾਰਾਂ ਲਈ, ਚਾਹੇ ਸੈਂਟਰ ਦੀ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ।
ਸੋ ਇਹ ਸ਼ਹੀਦ ਜੋ ਨੇ, ਇਹ ਸਾਰਿਆਂ ਦੇ ਸਾਂਝੇ ਆ। ਇਹਨਾਂ ਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਕਿਸੇ ਜਾਤ, ਧਰਮ ਜਾਂ ਮਜ਼ਹਬ ਨਾਲ ਕੋਈ ਸੰਬੰਧ ਨਹੀਂ, ਸਾਰੇ ਇਹਨੂੰ ਪੂਜਦੇ ਨੇ। ਬੜੀ ਹੈਰਾਨੀ ਹੁੰਦੀ ਹੈ ਜਦੋਂ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਸ਼ਹੀਦਾਂ ਨੂੰ ਪੂਜਿਆ ਜਾਂਦਾ ਹੈ, ਪਰ ਆਪਣੇ ਇਹਨਾਂ ਦੇ ਜੱਦੀ ਨਗਰਾਂ ਵਿੱਚ ਇਹਨਾਂ ਨੂੰ ਪੂਜਿਆ ਨਹੀਂ ਜਾਂਦਾ। ਇਹ ਪਿੰਡ ਜੋ ਐਨ ਆਰ I ਦਾ ਪਿੰਡ ਹੈ, Mata Vidhiavati ਦਾ ਪਿੰਡ ਹੈ, ਇਹਨੂੰ ਬਹੁਤ ਉੱਚਾ ਦਰਜਾ ਮਿਲਣਾ ਚਾਹੀਦਾ, ਇਸ ਨਗਰ ਦਾ ਬਹੁਤ ਸਨਮਾਨ ਹੋਣਾ ਚਾਹੀਦਾ। ਸੋ ਵਾਰ-ਵਾਰ ਬੇਨਤੀ ਹੈ ਕਿ ਇਸ ਸਮਾਰਕ ਦੀ ਸਾਂਭ ਸੰਭਾਲ ਜਾਂ ਤਾਂ ਸੈਂਟਰ ਸਰਕਾਰ ਕਰੇ ਜਾਂ ਫਿਰ ਪੰਜਾਬ ਸਰਕਾਰ ਕਰੇ, ਤਾਂ ਜੋ ਇਸ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਸਜਾਇਆ ਜਾ ਸਕੇ, ਇਹਨੂੰ ਸਵਾਰਿਆ ਜਾ ਸਕੇ। ਲੋਕ ਸਭਾ ਦੇ ਇਲੈਕਸ਼ਨ ਸਿਰ 'ਤੇ ਖੜ੍ਹੇ ਹਨ। ਮੈਂ ਸਰਕਾਰਾਂ ਨੂੰ ਬੇਨਤੀ ਕਰਾਂਗਾ, ਅਸਾਂ ਪਿੰਡ ਵਾਲਿਆਂ ਨੇ ਪੁੱਛਣਾ ਹੈ ਕਿ ਕਿਹੜਾ ਕੈਂਡੀਡੇਟ ਹੈ ਜੋ ਇਸ ਸਮਾਰਕ ਦੀ ਸਾਂਭ ਸੰਭਾਲ ਲਈ ਸਾਡੀ ਸਹਾਇਤਾ ਕਰੇਗਾ। ਵੋਟ ਉਸੇ ਨੂੰ ਪਾਵਾਂਗੇ ਜੋ ਸਾਡੇ ਨਾਲ ਇਹ ਵਾਅਦਾ ਕਰੇਗਾ ਕਿ ਇਸ ਸਮਾਰਕ ਦੀ, ਇਸ ਮਹਾਨ ਸਮਾਰਕ ਦੀ ਸਾਂਭ ਸੰਭਾਲ ਵਿੱਚ ਉਹ ਸਾਡੀ ਮਦਦ ਕਰਨਗੇ।
ਇਹ Mata Vidhiavati ਵੈਲਫੇਅਰ ਟਰਸਟ ਦਾ ਖਜ਼ਾਨਚੀ ਹਾਂ। ਅਸੀਂ ਇਸ ਵੇਲੇ Mata Vidhiavati ਵੈਲਫੇਅਰ ਟਰਸਟ, ਜਿੱਥੇ ਉਹਨਾਂ ਦੀ ਯਾਦ ਵਿੱਚ ਯਾਦਗਾਰ ਬਣੀ ਹੋਈ ਹੈ, ਅਸੀਂ ਉੱਥੇ ਖੜ੍ਹੇ ਹਾਂ। ਸਾਨੂੰ ਬੜੇ ਮਾਣ ਵਾਲੀ ਗੱਲ ਹੈ, ਮਾਤਾ ਜੀ ਦਾ ਇਹ ਜਨਮ ਭੂਮੀ ਹੈ। ਅਸੀਂ ਬਹੁਤ ਮਾਤਾ ਜੀ ਦਾ ਸਤਿਕਾਰ ਕਰਦੇ ਹਾਂ ਅਤੇ ਅਸੀਂ ਸੈਂਟਰ ਗੌਰਮੈਂਟ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ। ਸਾਡੇ ਪਿੰਡ ਨੂੰ ਯਾਦ ਕੀਤਾ ਔਰ ਸਾਡੇ ਪਿੰਡ ਵਿੱਚ ਯਾਦਗਾਰ ਬਣਾਈ, ਪਰ ਇਸ ਵੇਲੇ ਇਸ ਯਾਦਗਾਰ ਨੂੰ ਸਾਂਭ ਸੰਭਾਲਣ ਵਾਲਾ ਕੋਈ ਬੰਦਾ ਨਹੀਂ, ਨਾ ਦੋਨੋਂ ਸਰਕਾਰਾਂ ਇਸ ਚੀਜ਼ ਦੀ ਪਰਵਾਹ ਕਰਦੀਆਂ ਹਨ। ਅਸੀਂ ਬੇਨਤੀ ਵੀ ਕੀਤੀ ਹੈ ਅਤੇ ਇਸ ਵੇਲੇ ਰੱਖ ਰਖਾਵ ਦੇ ਲਈ ਸਾਨੂੰ ਖਰਚੇ ਦਾ ਪ੍ਰਬੰਧ ਆਪ ਆਪ ਕਰਨਾ ਪੈਂਦਾ ਹੈ। ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ, ਇਸ ਵੇਲੇ ਪਿੰਡ ਵਾਸੀਆਂ ਨੇ ਅਸੀਂ ਇਹ ਸਲਾਹ ਕੀਤੀ ਹੈ, ਜਿਹੜਾ ਵੀ ਪਾਰਟੀ ਇਸ ਸਮਾਰਕ ਬਾਰੇ ਸਾਂਭ ਸੰਭਾਲ ਬਾਰੇ ਜਾਂ ਹੈਂਡ ਓਵਰ ਟੇਕ ਓਵਰ ਕਰਨ ਬਾਰੇ ਸਹਿਯੋਗ ਦੇਵੇਗੀ, ਪਿੰਡ ਵਾਸੀ ਉਹਨੂੰ ਵੋਟ ਪਾਉਣਗੇ।
ਇਹਨਾਂ ਪਿੰਡ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਅਸੀਂ ਇਸ ਗੱਲ ਤੋਂ ਸਹਿਜੇ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨਾ ਕੁ ਅਸੀਂ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਤੋਂ ਕੁਰਬਾਨ ਜਾਂਦੇ ਹਾਂ ਤੇ ਕਿੰਨਾ ਕੁ ਉਹਨਾਂ ਦਾ ਆਦਰ ਸਤਿਕਾਰ ਕਰਦੇ ਹਾਂ। ਖਾਸ ਤੌਰ ਤੇ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਦੇ ਉੱਤੇ ਪ੍ਰਸ਼ਨ ਚਿੰਨ੍ਹ ਜਿਹੜਾ ਜ਼ਰੂਰ ਲੱਗਦਾ ਨਜ਼ਰ ਆਉਂਦਾ ਆ, ਕਿਉਂਕਿ ਇਹ ਸਿਰਫ ਇੱਕ ਮਾਂ ਦੀ ਯਾਦ ਦੇ ਵਿੱਚ ਬਣਾਈ ਹੋਈ ਯਾਦਗਾਰ ਨਹੀਂ ਹੈ। ਇਹ Bhagat singh ਹੋਰਾਂ ਦੀ ਮਾਤਾ ਵਿਦਿਆਵਤੀ ਦੀ ਯਾਦ ਦੇ ਵਿੱਚ ਬਣਾਇਆ ਮੈਮੋਰੀਅਲ ਤਾਂ ਹੈ, ਪਰ ਇਸ ਯਾਦਗਾਰ ਦੇ ਵਿੱਚ ਚਾਹੇ ਉਹ ਚੰਦਰ ਸ਼ੇਖਰ ਆਜ਼ਾਦ ਹੋਣ, ਬੀਕੇ ਦੱਤ ਹੋਣ, Sukhdev, Rajguru, ਉਹਨਾਂ ਦੀਆਂ ਮਾਵਾਂ ਦੀਆਂ ਤਸਵੀਰਾਂ ਵੀ ਇਸ ਸਮਾਰਕ ਦੇ ਵਿੱਚ ਲਗਾਈਆਂ ਗਈਆਂ ਨੇ ਔਰ ਉਹਨਾਂ ਮਾਵਾਂ ਨੂੰ ਸਮਰਪਿਤ ਕੀਤਾ ਗਿਆ ਹੈ ਇਸ ਸਮਾਰਕ, ਜਿਨ੍ਹਾਂ ਨੇ ਆਪਣੇ ਪੁੱਤਰ ਹੱਸਦਿਆਂ ਹੱਸਦਿਆਂ ਆਜ਼ਾਦੀ ਦੀ ਲੜਾਈ ਦੇ ਵਿੱਚ ਤੋਰ ਦਿੱਤੇ, ਜਦ ਕਿ ਉਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਵਾਪਸ ਪਰਤਣ ਦੀ ਬਹੁਤੀ ਉਮੀਦ ਨਜ਼ਰ ਨਹੀਂ ਆਉਂਦੀ। ਪਰ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਕਿੰਨਾ ਕੁ ਸਹੇਜ ਕੇ ਰੱਖਦੇ ਹਾਂ, ਜਾਂ ਸਾਡੀਆਂ ਸਰਕਾਰਾਂ ਜਿਨ੍ਹਾਂ ਸ਼ਹੀਦਾਂ ਦੇ ਨਾਮ ਦੇ ਉੱਤੇ ਚੁਣਾਵੀ ਸਟੰਟ ਖੇਡਦੀਆਂ ਨੇ, ਕਈ ਵਾਰੀ ਵੋਟਾਂ ਬਟੋਰਨ ਦਾ ਵੀ ਕੰਮ ਕਰਦੀਆਂ ਨੇ, ਉਹ ਸਰਕਾਰਾਂ ਇਹਨਾਂ ਸ਼ਹੀਦਾਂ ਦੇ ਸਮਾਰਕਾਂ ਦੇ ਵੱਲ ਕਿੰਨਾ ਕੁ ਧਿਆਨ ਦਿੰਦੀਆਂ ਨੇ? ਇਸ ਗੱਲ ਤੋਂ ਅੰਦਾਜ਼ਾ ਲੱਗ ਜਾਂਦਾ ਹੈ ਕਿ ਇਸ ਸਮਾਰਕ ਦੇ ਉੱਤੇ ਪੰਜ ਕਰੋੜ ਰੁਪਈਆ ਖਰਚ ਤਾਂ ਦਿੱਤਾ ਗਿਆ ਹੈ, ਉਸ ਤੋਂ ਬਾਅਦ ਇਹਦੀ ਸਾਂਭ ਸੰਭਾਲ ਨੂੰ ਲੈ ਕੇ ਨਾ ਪੱਖੀ ਰਵੱਈਆ ਅਖਤਿਆਰ ਕੀਤਾ ਜਾ ਰਿਹਾ ਹੈ। ਕੈਮਰਾਮੈਨ ਰਵੀ ਦੇ ਨਾਲ ਜਸਵੀਰ, tv punjab, ਹੁਸ਼ਿਆਰਪੁਰ।